ਸਟਾਰਟ। ਪੰਜਾਬ ਸਰਕਾਰ ਦੀਆਂ ਬਦਲੀਆਂ ਸੰਬੰਧੀ ਪਾਲਿਸੀ ਹਦਾਇਤਾਂ, ਜਿਹੜੀਆਂ ਕਿ ਮੰਤਰੀ ਮੰਡਲ ਦੀ ਪ੍ਰਵਾਨਗੀ ਨਾਲ ਜਾਰੀ ਕੀਤੀਆਂ ਗਈਆਂ ਸਨ, ਅਨੁਸਾਰ ਮੱਧਕਾਲੀਨ ਬਦਲੀ ਦੇ ਕੋਈ ਵੀ ਆਦੇਸ਼ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਤੋਂ ਬਿਨਾਂ ਜਾਰੀ ਨਹੀਂ ਕੀਤੇ ਜਾਣਗੇ ਡੰਡੀ। ਪਰ ਪਰਸੋਨਲ ਵਿਭਾਗ ਦੇ ਧਿਆਨ ਵਿੱਚ ਆਇਆ ਹੈ ਕਿ ਕਈ ਵਿਭਾਗਾਂ ਨੇ ਅਜਿਹੀਆਂ ਮੱਧਕਾਲੀ ਬਦਲੀਆਂ ਇਸ ਵਿਭਾਗ ਦੀ ਪ੍ਰਵਾਨਗੀ ਲਏ ਬਿਨਾਂ ਹੀ ਕਰ ਦਿੱਤੀਆਂ ਹਨ ਅਤੇ ਉਸ ਉਪਰੰਤ ਮੁੱਖ ਮੰਤਰੀ ਜੀ ਦੀ ਐਕਸ ਪੋਸਟ ਫੈਕਟੋ ਪ੍ਰਵਾਨਗੀ ਲਈ ਕੇਸ ਘੱਲ ਦਿੱਤੇ ਹਨ ਡੰਡੀ। ਪਾਲਿਸੀ ਹਦਾਇਤਾਂ ਅਨੁਸਾਰ ਬਦਲੀਆਂ ਦੀ ਅੰਤਿਮ ਮਿਤੀ 7 ਜੁਲਾਈ 1986 ਸੀ, ਪਰ ਅਗਲੇ ਉੱਚ ਅਧਿਕਾਰੀਆਂ ਦੀ ਪ੍ਰਵਾਨਗੀ ਨਾਲ ਮੱਧਕਾਲੀਨ ਬਦਲੀਆਂ ਕੀਤੀਆਂ ਜਾ ਸਕਦੀਆਂ ਹਨ ਡੰਡੀ। ਇਸ ਦਾ ਮੰਤਵ ਇਹ ਸੀ ਕਿ ਪ੍ਰਬੰਧਕੀ ਵਿਭਾਗ ਖਾਸ ਔਕੜ ਸਮੇਂ ਅਜਿਹਾ ਨਿਰਣਾ ਕਰ ਸਕੇ, ਪਰ ਅਜਿਹੀਆਂ ਮਿਸਾਲਾਂ ਧਿਆਨ ਵਿੱਚ ਆਈਆਂ ਹਨ ਜਿੱਥੇ ਇਸ ਸਹੂਲਤ ਨੂੰ ਆਮ ਬਣਾ ਦਿੱਤਾ ਗਿਆ ਹੈ ਡੰਡੀ। ਇਸ ਲਈ ਨਿਰਣਾ ਲਿਆ ਗਿਆ ਹੈ ਕਿ ਅਗਾਂਹ ਤੋਂ ਸਾਰੀਆਂ ਮੱਧਕਾਲੀਨ ਬਦਲੀਆਂ ਮੁੱਖ ਮੰਤਰੀ ਜੀ ਦੀ ਪ੍ਰਵਾਨਗੀ ਉਪਰੰਤ ਹੀ ਕੀਤੀਆਂ ਜਾਣ ਡੰਡੀ। ਇਹ ਨਿਰਣਾ ਸਾਰੇ ਗਜ਼ਟੀ ਅਤੇ ਨਾਨ ਗਜ਼ਟੀ ਕਰਮਚਾਰੀਆਂ ਉੱਪਰ ਲਾਗੂ ਹੋਵੇਗਾ ਡੰਡੀ। ਮੁੜ ਫਿਰ ਦੁਹਰਾਇਆ ਜਾਂਦਾ ਹੈ ਕਿ ਇਹਨਾਂ ਹਦਾਇਤਾਂ ਅਨੁਸਾਰ ਪ੍ਰਬੰਧਕੀ ਵਿਭਾਗ ਲਈ ਲਾਜ਼ਮੀ ਹੈ ਕਿ ਮੱਧਕਾਲੀਨ ਬਦਲੀਆਂ ਲਈ ਸਮਰੱਥ ਅਧਿਕਾਰੀ ਪਰਸੋਨਲ ਵਿਭਾਗ ਰਾਹੀਂ ਮੁੱਖ ਮੰਤਰੀ ਜੀ ਦੀ ਪ੍ਰਵਾਨਗੀ ਪ੍ਰਾਪਤ ਕਰੇਗਾ ਡੰਡੀ। ਲਿਖਿਓ ਬਈ ਸੈਕਿੰਡ ਪੈਰਾ। ਰੈਡੀ, ਸਟਾਰਟ। ਉਪਰੋਕਤ ਵਿਸ਼ੇ ਤੇ ਆਪ ਜੀ ਨੂੰ ਸੰਬੋਧਿਤ ਕਰਦੇ ਹੋਏ ਮੈਨੂੰ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਮੈਂ ਆਪ ਦਾ ਧਿਆਨ ਇਸ ਵਿਭਾਗ ਦੇ ਪੱਤਰ ਮਿਤੀ 13 ਨਵੰਬਰ 1978 ਵੱਲ ਦਿਵਾਵਾਂ, ਜਿਸ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਸੀ ਕਿ ਕਰਮਚਾਰੀਆਂ ਨੂੰ ਪੱਕਾ ਕਰਨ ਲਈ ਰਹਿੰਦੇ ਕੇਸਾਂ ਨੂੰ ਤੁਰੰਤ ਨਿਪਟਾਇਆ ਜਾਵੇ ਡੰਡੀ। ਇਸ ਸਬੰਧ ਵਿੱਚ ਪੰਜਾਬ ਸਰਕਾਰ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਇਸ ਵਿਭਾਗ ਵੱਲੋਂ ਸਮੇਂ-ਸਮੇਂ ਸਿਰ ਜਾਰੀ ਕੀਤੀਆਂ ਹਦਾਇਤਾਂ ਦੇ ਬਾਵਜੂਦ ਵੀ ਕਈ ਵਿਭਾਗਾਂ, ਖਾਸ ਕਰਕੇ ਸਿੱਖਿਆ ਵਿਭਾਗ, ਲੋਕ ਨਿਰਮਾਣ ਵਿਭਾਗ, B&R, ਲੋਕ ਨਿਰਮਾਣ ਵਿਭਾਗ, ਜਨ ਸਿਹਤ, ਸਿਹਤ ਤੇ ਪਰਿਵਾਰ ਭਲਾਈ ਵਿਭਾਗ, ਸਿੰਚਾਈ ਅਤੇ ਬਿਜਲੀ ਵਿਭਾਗ, ਮੈਡੀਕਲ ਸਿੱਖਿਆ ਵਿਭਾਗ ਅਤੇ ਖੇਤੀਬਾੜੀ ਵਿਭਾਗ ਆਦਿ ਵੱਲੋਂ ਪੱਕੀਆਂ ਉਪਲਬਧ ਪਈਆਂ ਅਸਾਮੀਆਂ ਵਿਰੁੱਧ ਕਰਮਚਾਰੀਆਂ ਨੂੰ ਪੱਕਾ ਨਹੀਂ ਕੀਤਾ ਜਾਂਦਾ ਅਤੇ ਅਜਿਹੇ ਕੇਸ ਬਹੁਤ ਸਮੇਂ ਤੱਕ ਲਮਕਾ ਅਵਸਥਾ ਵਿੱਚ ਪਏ ਰਹਿੰਦੇ ਹਨ ਡੰਡੀ। ਉਕਤ ਦੀ ਰੌਸ਼ਨੀ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਇਸ ਮਾਮਲੇ ਸੰਬੰਧੀ ਹਰ 2 ਮਹੀਨੇ ਦੀ ਪ੍ਰਗਤੀ ਬਾਰੇ ਰਿਵਿਊ ਕੀਤਾ ਜਾਇਆ ਕਰੇਗਾ ਡੰਡੀ। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ 15 ਜੁਲਾਈ 1987 ਤੱਕ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਸਥਿਤੀ ਨੱਥੀ ਕੀਤੇ ਪ੍ਰੋਫਾਰਮੇ ਅਨੁਸਾਰ ਦੱਸੀ ਜਾਵੇ ਅਤੇ ਇਸ ਉਪਰੰਤ ਹਰ 2 ਮਹੀਨੇ ਬਾਅਦ ਅਪ ਟੂ ਡੇਟ ਸੂਚਨਾ ਭੇਜੀ ਜਾਇਆ ਕਰੇ ਡੰਡੀ।